ਹਾਂਜੀ ਟਰੱਕਾਂ ਵਾਲਿਓ, ਕੀ ਹਾਲ ਚਾਲ ਆ ਜੀ? ਆਪਾਂ ਤਿੰਨ ਚਾਰ ਕਲਾਸਾਂ ਤੱਕ ਤੁਹਾਨੂੰ ਦਿਖਾਤਾ ਸੀਗਾ। ਉਸ ਤੋਂ ਬਾਅਦ ਯਾਰ ਛੇ ਕਲਾਸਾਂ ਹੁੰਦੀਆਂ ਨੇ, ਉਹ ਬਿਲਕੁਲ ਸੇਮ ਹੀ ਹੁੰਦੀਆਂ ਨੇ, ਵੀ ਮਤਲਬ ਰੋਡ ਤੇ ਰੌਂਡਅਬਾਊਟ ਤੇ ਲੈ ਕੇ ਜਾਂਦੇ ਆ ਤੁਹਾਨੂੰ, ਰਾਈਟ ਲੈਫਟ ਕਿੱਥੇ ਸਟਾਪ ਕਰਨਾ, ਸਾਰੀਆਂ ਚੀਜ਼ਾਂ ਤੁਹਾਨੂੰ ਸਿਖਾਉਂਦੇ ਆ ਨਾ। ਤੇ ਅੱਜ ਆਪਣੀ ਜਿਹੜੀਆਂ ਕਲਾਸਾਂ ਲਾਈਆਂ ਸੀ, ਛੇ ਕਲਾਸਾਂ ਜਿਹੜੀਆਂ ਹੁੰਦੀਆਂ ਨੇ ਬਾਰਾਂ ਘੰਟਿਆਂ ਦੀਆਂ, ਅੱਜ ਉਹਦੀ ਫਾਈਨਲ ਟਰਾਈ ਆ ਬਾਈ। ਤੇ ਅੱਜ ਮੈਂ ਫਾਈਨਲ ਟਰਾਈ ਦੇਣ ਚੱਲਿਆ। ਟਾਈਮ ਦੇਖ ਲਓ ਬਾਈ, ਸੱਤ ਵੱਜ ਗਏ ਤੇ ਆਪਣੀ ਅੱਠ ਪੱਚੀ ਤੇ ਆ ਆਪਣੀ, ਸੱਤ ਛੇ ਹੋ ਗਏ, ਆਪਣੀ ਅੱਠ ਪੱਚੀ ਤੇ ਆ। ਤੇ ਮਾੜਾ ਜਿਹਾ ਮੌਸਮ ਚੈੱਕ ਕਰੋ ਤੁਸੀਂ ਦੁਬਈ ਦਾ, ਸਵੇਰੇ ਸਵੇਰੇ ਮੌਸਮ ਚੈੱਕ ਕਰੋ ਬਾਈ। ਦੇਖੋ ਹਲਕੀ ਹਲਕੀ ਧੁੰਦ ਦਿਖਦੀ ਹੈ ਨਾ, ਇਹ ਤਾਂ ਹਜੇ ਹਟ ਗਿਆ ਬਾਈ, ਇਹ ਤਾਂ ਧੁੰਦ ਹਟ ਗਈ ਹਜੇ। ਸਵੇਰੇ ਸਵੇਰੇ ਤੁਹਾਨੂੰ ਮੈਂ ਕਿਸੇ ਦਿਨ ਸਵੇਰੇ ਸਾਝਰੇ ਉੱਠ ਕੇ ਦਿਖਾਊਂਗਾ, ਆਪਣੇ ਪੰਜਾਬ ਵਾਲਾ ਹੀ ਮੌਸਮ ਹੋਇਆ ਪਿਆ ਵਾ। ਬਸ ਥੋੜ੍ਹੀ ਜਿਹੀ ਹਰਿਆਲੀ ਦੀ ਲੋੜ ਆ ਤੇ ਬਾਕੀ ਸਾਰਾ ਕੁਝ ਗੁੱਡ ਆ। ਬਾਕੀ ਅੱਜ ਦੇਖਦੇ ਆ ਬਾਬਿਆਂ ਦੀ ਮਿਹਰ ਨਾਲ ਤੇ ਆਪਣੀ ਮਿਹਨਤ ਸਦਕਾ ਜਾਂ ਜਿੰਨੇ ਵੀ ਉਸਤਾਦ ਨੇ ਆਪਾਂ ਨੂੰ ਸਿਖਾਉਂਦੇ ਆ ਬਾਈ, ਉਹਨਾਂ ਚੀਜ਼ਾਂ ਨੂੰ ਦਿਮਾਗ ਦੇ ਵਿੱਚ ਰੱਖੋ, ਰੱਖ ਕੇ ਅੱਜ ਆਪਾਂ ਕਲੀਅਰ ਕਰਦੇ ਆ। ਤੇ ਫਿਰ ਗਾਹਾਂ ਬੈਕ ਯਾਰਡ ਆ ਜਾਂਦਾ, ਫਿਰ ਉਸ ਤੋਂ ਬਾਅਦ ਫਾਈਨਲ ਜਿਹੜਾ ਆਰ ਟੀ ਏ ਦਾ ਰੋਡ ਟੈਸਟ ਹੁੰਦਾ ਉਹ ਹੁੰਦਾ ਵਾ ਬਈ। ਇਹ ਤਿੰਨ ਸਟੈਪਾਂ ਦੇ ਵਿੱਚ ਹੁੰਦਾ ਇਹ। ਪਹਿਲਾ ਸਟੈਪ ਦਾ ਅੱਜ ਪੇਪਰ ਦੇਣ ਜਾ ਰਿਹਾ ਮੈਂ, ਟੈਸਟ ਦੇਣ ਜਾ ਰਿਹਾ। ਜਿੱਦਾਂ ਹੀ ਕਲੀਅਰ ਕਰ ਹੋ ਗਿਆ ਆਪਣਾ, ਵੈਸੇ ਤਾਂ ਮੈਨੂੰ ਲੱਗਦਾ ਵੀ ਆਪਣਾ ਕਲੀਅਰ ਹੋ ਜਾਣਾ ਬਾਈ। ਟਾਈਮ ਤੁਸੀਂ ਦੇਖ ਹੀ ਲਿਆ, ਆਹ ਟਾਈਮ ਚੈੱਕ ਕਰੋ ਤੇ ਸੱਤ ਸੱਤ ਹੋ ਗਏ ਤੇ ਅੱਠ ਪੱਚੀ ਤੇ ਆਪਣਾ ਟਾਈਮ ਆ। ਤੁਹਾਨੂੰ ਮੈਂ ਟਾਈਮ ਦਾ ਵੀ ਇਹਦੇ ਵਿੱਚ ਸਕਰੀਨਸ਼ਾਟ ਵੀ ਦਿਖਾ ਦੂੰਗਾ ਆਪਣਾ। ਅੱਠ ਪੱਚੀ ਤੇ ਆਪਣੀ ਅਸੈਸਮੈਂਟ ਆ ਤੇ ਹੁਣ ਆਪਾਂ ਚੱਲੇ ਆ। ਤੇ ਬਾਕੀ ਆਪਾਂ ਕਹਿੰਦੇ ਆ ਜਿੰਨੇ ਵੀ ਹੋਰ ਮੁੰਡੇ ਨੇ ਸਾਰੇ ਪਾਸ ਹੋਣ ਯਾਰ, ਆਪਾਂ ਨੂੰ ਆਪਣੇ ਤੱਕ ਮਤਲਬ ਨਹੀਂ ਹੈਗਾ, ਜਿੰਨੇ ਬੰਦੇ ਵੀ ਇੱਥੇ ਆਏ ਨੇ ਸਾਰੇ ਪਾਸ ਹੋਣ। ਚਲੋ ਲਓ ਜੀ, ਆਪਾਂ ਆਪਣੇ ਸਟੇਸ਼ਨ ਤੇ ਆ ਗਏ ਆ। ਚੈੱਕ ਕਰੋ ਮਾੜਾ ਜਿਹਾ ਤੁਸੀਂ, ਮਤਲਬ ਉਧਰ ਸਾਹਮਣੇ ਦੇਖੋ ਬਾਈ, ਉਹ ਦੇਖੋ ਸੂਰਜ ਨਿਕਲ ਰਿਹਾ, ਧੁੰਦ ਪਈ ਹੋਈ ਆ ਬਾਈ ਪੂਰੀ ਮਿੱਠੀ ਮਿੱਠੀ। ਚੈੱਕ ਕਰੋ ਤੁਸੀਂ, ਮਾਹੌਲ ਚੈੱਕ ਕਰੋ, ਦੇਖੋ ਕਿੰਨਾ ਸੋਹਣਾ ਬਾਈ। ਲਓ ਜੀ, ਆ ਗਏ ਆ ਸਕੂਲ ਦੇ ਵਿੱਚ, Eco drive, ਤੇ ਹੁਣ ਚੱਲਦੇ ਆ ਬਸ। ਕਲਾਸਾਂ ਨੇ ਆ ਨਾਲ ਬਾਈ ਹੁਣੀ ਵੀ ਮਿਲੇ ਨੇ ਆਪਾਂ ਨੂੰ, ਇਹਨਾਂ ਦੀ ਵੀ ਆ ਬਾਈ ਦੀ ਫਾਈਨਲ ਟਰਾਈ ਆ, ਇਹਦੀ ਕਲਾਸ ਆ ਬਾਈ ਦੀ ਤੇ ਆਪਣੀ ਵੀ ਕਲਾਸ ਆ। ਚਲੋ ਦੇਖਦੇ ਆ ਫਿਰ ਕੀ ਬਣਦਾ ਅੱਜ। ਮੌਸਮ ਚੈੱਕ ਕਰੋ ਤੁਸੀਂ। ਹਾਂਜੀ ਟਰੱਕਾਂ ਵਾਲਿਓ, ਕੀ ਹਾਲ ਚਾਲ ਆ? ਟਾਈਮ ਦੇਖੋ ਬਾਈ, ਇੰਨੇ ਵੱਜ ਗਏ, ਕਿਉਂਕਿ ਆਪਣੇ ਮੂਹਰੇ ਵੀ ਬੰਦੇ ਬਹੁਤ ਸੀਗੇ ਤੇ ਆਪਾਂ ਹੁਣੀ ਟਰਾਈ ਦੇ ਕੇ ਆਏ ਆ, ਹੁਣੇ ਟਰਾਈ ਦੇ ਕੇ ਆਏ ਆ ਤੇ ਫਾਈਨਲੀ ਬਾਈ ਆਪਾਂ ਪਾਸ ਹੋ ਗਏ ਆ। ਤੁਹਾਨੂੰ ਮੈਸੇਜ ਇਹਦੇ ਤੇ ਮੈਂ ਦਿਖਾ ਦਿੰਦਾ ਜਿਹਦਾ ਆ ਗਿਆ। ਮੈਸੇਜ ਚੈੱਕ ਕਰ ਸਕਦੇ ਹੋ ਜੀ, ਆਪਾਂ ਹੁਣੀ ਟੈਸਟ ਪਾਸ ਕਰਕੇ ਆਏ। ਦੇਖ ਲਓ, ਇੱਕ ਮਿੰਟ ਪਹਿਲਾਂ ਆਇਆ ਵਾ ਮੈਸੇਜ ਹੀ ਇਹ। ਹੁਣੀ ਮੈਸੇਜ ਜਿਹੜਾ ਟੈਸਟ ਪਾਸ ਕਰਕੇ ਆਏ ਆ ਬਾਈ ਕੱਚੀ ਦਾ। ਤੇ ਮੈਂ ਤੁਹਾਨੂੰ ਵੀ ਸਾਰਿਆਂ ਨੂੰ ਇਹੀ ਗੱਲ ਕਹਿਣਾ ਵੀ ਬਸ ਆਪਣਾ ਫੋਕਸ ਆ ਜਿਹੜਾ ਉਹ ਅੱਗੇ ਰੱਖੋ, ਕੋਈ ਚੱਕਰ ਵਾਲੀ ਗੱਲ ਨਹੀਂ ਯਾਰ। ਥੋੜ੍ਹੀਆਂ ਬਹੁਤੀਆਂ ਗਲਤੀਆਂ ਚੱਲ ਜਾਂਦੀਆਂ ਨੇ, ਕੋਈ ਚੱਕਰ ਵਾਲੀ ਗੱਲ ਨਹੀਂ ਹਨਾ। ਮਾੜੀਆਂ ਮੋਟੀਆਂ ਮਾੜੀਆਂ ਮੋਟੀਆਂ ਚੱਲਦੀਆਂ ਨੇ, ਬਾਹਲੀਆਂ ਨਹੀਂ ਜੇ ਆਪਾਂ ਐਵੇਂ ਤੈਨੂੰ ਕਹਿ ਦਈਏ ਯਾਰ ਭਰਾਵੋ ਹਨਾ ਵੀ। ਪਰ ਫਿਰ ਵੀ ਚਲੋ ਅੱਜ ਪਾਸ ਹੋ ਗਏ ਆ, thank you ਤੁਹਾਡੇ ਸਾਰਿਆਂ ਦਾ। ਤੇ <laughs> ਬੜੀ ਖੁਸ਼ੀ ਵੀ ਆ ਯਾਰ ਮਨ ਦੇ ਵਿੱਚ, ਕਿਉਂਕਿ ਅਗਲਾ ਸਟੈਪ ਆ। ਤੇ ਜਿਹੜੇ ਬੰਦੇ ਪਹਿਲੀ ਪਹਿਲੀ ਵਾਰ 'ਚ ਨਹੀਂ ਵੀ ਪਾਸ ਹੁੰਦੇ ਬਾਈ, ਘਬਰਾਉਣ ਵਾਲੀ ਕੋਈ ਗੱਲ ਨਹੀਂ। ਜ਼ਰੂਰੀ ਨਹੀਂ ਹੁੰਦਾ ਪੰਜੇ ਉਂਗਲਾਂ ਬਰਾਬਰ ਨਹੀਂ ਹੁੰਦੀਆਂ ਯਾਰ। ਕਈ ਵਾਰ ਬੰਦੇ ਤੋਂ ਜ਼ਿਆਦਾ ਘਬਰਾ ਜਾਂਦਾ, ਮਿਸਟੇਕ ਹੋ ਜਾਂਦੀ ਆ। ਕੋਈ ਚੱਕਰ ਵਾਲੀ ਗੱਲ ਨਹੀਂ, ਐਡੀ ਨਹੀਂ ਕੋਈ ਗੱਲ ਹੈਗੀ, ਤੇ ਗਲਤੀਆਂ ਹੁੰਦੀਆਂ ਰਹਿੰਦੀਆਂ ਨੇ ਯਾਰ। ਪਰ ਬਾਕੀ ਹੁਣ ਅੱਗੇ ਦਾ ਤੁਹਾਨੂੰ ਸਾਰਿਆਂ ਨੂੰ ਸ਼ਡਿਊਲ ਦੱਸਦਾ ਪਿਆ ਵਾਂ। ਹੁਣ ਅੱਗੇ ਆਪਣੀਆਂ ਬੈਕ ਯਾਰਡਾਂ ਨੇ, ਉਹਦੀਆਂ ਬੁੱਕ ਕਰਾਵਾਂਗੇ ਕਲਾਸਾਂ, ਤੁਹਾਨੂੰ ਉਹ ਵੀ ਦੱਸੂ ਕਿੰਨੀ ਵੇਟਿੰਗ ਪੈ ਰਹੀ ਆ। ਮੇਰੀਆਂ ਜਿੱਦਣ ਕਲਾਸਾਂ ਵੀਰੇ ਕੰਪਲੀਟ ਹੋਈਆਂ ਨੇ, ਮੇਰੀ ਵੇਟਿੰਗ ਪਈ ਆ ਸਾਰੀ ਵੀਹ ਕੁ ਆਪਣਾ, ਹਾਂ ਦਸ ਦਿਨਾਂ ਦੀ ਵੇਟਿੰਗ ਪਈ ਆ ਬਾਈ। ਆ ਕੱਚੀ ਟਰਾਈ ਦੀ ਕਲਾਸਾਂ ਕੰਪਲੀਟ ਹੋ ਗਈਆਂ ਸੀ, ਉਦੋਂ ਬਾਅਦ ਚੋਂ ਫਾਈਨਲ ਮੇਰੀ ਦਸ ਦਿਨਾਂ ਬਾਅਦ ਹੋਈ ਆ। ਚਲੋ ਫਾਈਨਲੀ ਆਪਾਂ ਬੈਕ ਯਾਰਡ 'ਚ ਪਹੁੰਚ ਗਏ ਆ, ਹੁਣ ਕਲਾਸਾਂ ਕਲੂਸਾਂ ਬੁੱਕ ਕਰਵਾਉਣੇ ਆ, ਫਿਰ ਚੱਲਦੇ ਆ ਅੱਗੇ ਹਨਾ। ਤੇ ਆਹ ਦੇਖੋ ਜੀ, Eco Drive ਆਪਣਾ ਸਕੂਲ, ਚੈੱਕ ਕਰੋ ਮਾੜਾ ਜਿਹਾ। ਬਾਕੀ ਬਾਕੀ ਮਿਲਦੇ ਆ ਅਗਲੀ ਵੀਡੀਓ ਦੇ ਵਿੱਚ। ਤੁਹਾਡੇ ਸਾਰਿਆਂ ਦਾ ਬਹੁਤ ਬਹੁਤ thank you, ਮਿਲਦੇ ਆ ਅਗਲੀ ਵੀਡੀਓ 'ਚ।
ਪਾਸ ਹੋ ਗਿਆ।